ਤੇ ਇਹ ਆਪਾਂ ਮੰਨ ਕੇ ਘਰ ਦੀਆਂ ਬੱਕਰੀਆਂ ਘਰੇ ਰੱਖੀਆਂ?
ਹਾਂਜੀ, ਘਰੋਂ।
ਤੇ ਕਿੰਨੇ ਕੁ ਟਾਈਮ ਤੋਂ ਕਰਦੇ ਆ ਕੰਮ ਆਪਾਂ?
ਮੈਨੂੰ ਤਾਂ ਪੈਂਤੀ ਛੱਤੀ ਸਾਲ ਹੋ ਗਏ।
ਅ, ਬੱਕਰੀਆਂ ਕੰਮ ਕਰਦੇ ਨੇ।
ਹਾਂਜੀ।
ਤੇ ਵਧੀਆ।
ਧੂਰਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਹੈ।
ਆਪਣੇ ਚੌਵੀ ਘੰਟੇ ਹਾਜ਼ਰ ਹੁੰਦਾ ਮਾਲ ਜੀ। ਬੀਟਲ ਦੇ ਕੰਮ ਆਪਣਾ ਤੇ ਬਰਬਰੀ ਮਾਲਾ ਹੁੰਦੇ ਆ ਮਾਲ।
ਕੋਈ ਲਾਲਾ ਜਾਨਵਰ ਹੈ। ਠੀਕ ਹੈ। ਤੇ ਕਹਾਂ ਸੇ ਆਏ ਹੋ ਆਪ?
यूपी मिर्जापुर, जिला सहारनपुर।
यूपी मिर्जापुर से। पहली कैसी लगी आपको?
बढ़िया मंडी है,
जानवर वगैरह कैसे मिलते, अच्छे हैं?
अच्छी मंडी है।
ਵਧੀਆ ਰੇਟ ਦੇ। ਸੋ ਹਾਂਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਦੂਜਾ ਪਾਰਟ ਆ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਆ। ਤੇ ਬੀਟਲ ਬੱਕਰੀਆਂ ਦੇਖੋ ਬਈ, ਥਣ ਹਵਾਨੇ ਚੈੱਕ ਕਰੋ, ਦੇਖੋ ਬਈ। ਤੇ ਸਾਰੀਆਂ ਸੇਲ ਹੋਣ ਵਾਸਤੇ ਆਈਆਂ, ਚੰਗੇ ਜਾਨਵਰ ਆ। ਤੇ ਅੱਗੇ ਇੱਧਰ ਵੀ ਕਰੋ ਚੈੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਆਪਾਂ ਲਹਿਰੇ ਮੁਹੱਬਤ ਤੋਂ ਆਏ ਹਾਂ ਜੀ।
ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ ਜੀ?
ਆਪਣੇ ਕੋਲ ਚਾਰ ਜਾਨਵਰ ਆ ਜੀ।
ਠੀਕ ਹੈ। ਸੇਲ ਹੋਇਆ ਕੁਛ ਕੇ?
ਨਹੀਂ ਹੋਏ ਨਹੀਂ ਅੱਜ ਸੇ।
ਅਜੇ ਹੋਇਆ ਨਹੀਂ ਸੇਲ ਕੋਈ।
ਹਾਂਜੀ।
ਤੇ ਆਹ ਬੱਕਰੀ ਬਾਰੇ ਦੱਸ ਦਿਓ ਆਪਾਂ ਨੂੰ, ਸੂਈ ਵੀ ਇਹ ਜੇ ਕਿਵੇਂ?
ਇਹ ਸੂਈ ਵੀ ਆ, ਦੋ ਬੱਚੇ ਜਿਹਦੇ ਮਗਰ।
ਠੀਕ। ਆਹ ਬੱਚੇ ਆ?
ਹਾਂਜੀ, ਤੇ ਗੱਭਣ ਵੀ ਆ ਦੁਬਾਰੇ ਡੇਢ ਮਹੀਨੇ ਦੀ, ਦੋ ਮਹੀਨਿਆਂ ਦੀ।
ਦੁਬਾਰੇ ਗੱਭਣਾ, ਕਿੰਨੇ ਚਿਰ ਦੀ? ਠੀਕ ਆ। ਤੇ ਆ ਬੱਚੇ ਕੀ ਮਗਰ ਦੋਨੇ?
ਦੋਨੇ ਪੱਠ ਬੱਕਰਾ।
ਪੱਠ ਬੱਕਰਾ। ਤੇ ਮੁੱਲ ਕੀ ਰਹੂਗਾ ਇਹਦਾ?
ਹਾਂਜੀ। ਇਹਦਾ ਚਾਲੀ ਹਜ਼ਾਰ ਆ।
ਠੀਕ ਆ। ਲੱਗਿਆ ਕੁਛ ਮੰਡੀ ਤੇ?
ਨਹੀਂ, ਸਤਾਈ ਅਠਾਈ ਹਜ਼ਾਰ ਲੱਗਦਾ, ਘੱਟ ਲੱਗਦਾ।
ਲੱਗਿਆ ਨਹੀਂ ਅਜੇ? ਵੀ ਸਤਾਈ ਅਠਾਈ ਕੁ ਲੱਗਿਆ ਜੇ, ਕੋਈ ਪੂਰਾ ਨਹੀਂ ਲੱਗਿਆ ਅਜੇ।
ਹਾਂ, ਪੂਰਾ ਨਹੀਂ ਲੱਗਿਆ।
ਠੀਕ ਆ। ਤੇ ਅੱਗੇ ਆਹ ਬੱਕਰੀ ਆ ਗਈ ਜਿਵੇਂ,
ਇਹਦਾ ਪੈਂਤੀ ਹਜ਼ਾਰ ਮੁੱਲ ਆ, ਦੋ ਬੱਚੇ ਆ, ਛੇ ਦੰਦ ਆ, ਪਹਿਲੇ ਸੂਏ ਆ,
ਛੇ ਦੰਦ ਬੱਕਰੀ, ਪੈਂਤੀ ਹਜ਼ਾਰ ਮੁੱਲ ਆ ਇਹਦਾ। ਛੇ ਦੰਦ ਆ, ਚਿੱਟੀਆਂ ਅੱਖਾਂ ਦੇ ਵਿੱਚ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ। ਇਹਦਾ ਪੈਂਤੀ ਹਜ਼ਾਰ ਮੁੱਲ।
ਬੱਚੇ ਬਹੁਤ ਚੰਗੇ ਆ ਮਗਰ।
ਵਧੀਆ ਬੱਚੇ ਹੈ।
ਹਾਂ, ਆ ਬੱਚਿਆਂ ਦੇ ਗੱਡੀ ਦੇ
ਕਿੱਥੇ ਇੱਥੇ ਆ ਬੱਚੇ? ਵਿੱਚ ਬੱਚੇ ਦਿਖਾਣੇ ਤੁਹਾਨੂੰ ਵੀ ਆਪਾਂ ਬੈਠੇ ਆ। ਆਹ ਬੱਚੇ ਆ ਦੋ ਬੱਕਰੀ ਮਗਰ। ਇਹ ਮੇਲ ਫੀਮੇਲ ਆ?
ਆ ਦੋਨੇ। ਹਾਂ ਹਾਂ,
ਠੀਕ ਆ ਬਈ। ਤੇ ਅੱਗੇ ਜਿਵੇਂ ਉਹ ਬੱਕਰੀਆਂ ਰਹਿ ਗਈਆਂ ਦੋ, ਆਹ
ਇਹ ਵੀ ਦੋ ਮਹੀਨੇ ਗੱਭਣਾ, ਦੋ ਬੱਚੇ ਇਹਦੇ ਮਗਰ।
ਦੋ ਦੋ ਹੀ ਇਹਦੇ ਮਗਰ ਆ।
ਹਾਂਜੀ ਹਾਂ, ਆਪਣੇ ਕੋਲ ਦੋਵਾਂ ਦੋਵਾਂ ਦੀਆਂ ਹੁੰਦੀਆਂ ਸਾਰੀਆਂ, ਇੱਕ ਆਹ ਬੱਟਾ, ਇੱਕੋ ਪਰੇ ਖੜਾ।
ਬੈਠਾ ਬੱਚਾ, ਆਹ ਬੱਚੇ ਆ। ਠੀਕ ਆ। ਇੱਕ ਆ ਫਿਰਦੀ, ਪੱਠਾ ਹੀ ਦੋਨੇ ਇਹਦੇ ਮਗਰ, ਪੱਠਾ ਹੀ ਆ ਦੋਨੇ।
ਹਾਂ ਨਾ, ਪੱਠ ਬੱਕਰਾ।
ਪੱਠ ਬੱਕਰਾ ਵੀ ਚਿੱਟੀਆਂ ਅੱਖਾਂ ਦੇ ਵਿੱਚ ਆ। ਇਹਦਾ ਕੀ ਮੁੱਲ ਰਹੂਗਾ?
ਇਹ ਤੀਹ ਹਜ਼ਾਰ ਆ।
ਇਹਦਾ ਤੀਹ ਹਜ਼ਾਰ ਰੁਪਈਆ। ਤੇ ਆ ਅੱਗੇ ਆ ਪੱਠ ਹੈ, ਇਹ ਕਿੰਨੇ ਚਿਰ ਰਹਿ ਗਿਆ ਇਹਦਾ?
ਇਹ ਸੂਣ ਵਾਲੀ ਆ ਪੱਠ, ਦੋ ਦੰਦ, ਇਹਦਾ ਸਤਾਰਾਂ ਹਜ਼ਾਰ ਮੁੱਲ ਆ, ਸਾਢੇ ਤਿੰਨ ਮਹੀਨੇ ਗੱਭਣਾ।
ਠੀਕ ਆ। ਤੇ ਕਿੰਨਾ? ਸਾਢੇ ਤਿੰਨ ਮਹੀਨੇ ਦੇ ਗੱਭਣ, ਸਤਾਰਾਂ ਹਜ਼ਾਰ ਰੁਪਈਆ ਮੁੱਲ ਆ। ਤੇ ਜਿਹੜੇ ਆਪਾਂ ਰੇਟ ਕੀਤੇ ਮਾਨਤਾਨ ਹੋ ਜੂ ਜੇ ਕੋਈ ਆਉਂਦਾ ਤਾਂ?
ਹਾਂਜੀ, ਹੋ ਜਾਊਗਾ, ਹੋ ਜਾਊਗਾ।
ਠੀਕ ਹੈ। ਤੇ ਆਪਣਾ ਨੰਬਰ ਬੋਲ ਦਿਓ ਜੀ।
ਹਾਂਜੀ, ਸਤਾਨਵੇਂ ਅੱਠ ਸੌ ਛੇ ਪੰਜਾਹ ਪੰਜ ਇਕੱਤੀ।
ਠੀਕ ਹੈ। ਤੇ ਇਹ ਆਪਾਂ ਮੰਨ ਕੇ ਘਰ ਦੀਆਂ ਬੱਕਰੀਆਂ ਘਰੇ ਰੱਖੀਆਂ? ਤੇ ਕਿੰਨੇ ਕੁ ਟਾਈਮ ਤੋਂ ਕਰਦੇ ਆ ਕੰਮ ਆਪਾਂ?
ਹਾਂਜੀ, ਘਰੋਂ। ਮੈਨੂੰ ਤਾਂ ਪੈਂਤੀ ਛੱਤੀ ਸਾਲ ਹੋ ਗਏ।
ਅ, ਬੱਕਰੀਆਂ ਕੰਮ ਕਰਦੇ ਨੇ।
ਹਾਂਜੀ, ਬਹੁਤ ਵਧੀਆ ਕੰਮ ਆ।
ਤੇ ਵਧੀਆ ਕੰਮ ਆ, ਜਿਵੇਂ ਅੱਜ ਕੱਲ੍ਹ ਨਵੇਂ ਮੁੰਡੇ ਕੰਮ ਕਰਦੇ ਆ, ਤੁਹਾਡੇ ਹਿਸਾਬ ਨਾਲ ਆਉਣਾ ਚਾਹੀਦਾ ਕੰਮ 'ਚ ਜਾਂ ਨਹੀਂ?
ਸਾਡੀਆਂ ਸਾਡੀਆਂ ਤਾਂ ਮੈਨੂੰ ਲੱਗਦਾ ਮੈਂ ਜ਼ਮੀਨ ਵਿੱਚੋਂ ਕੋਈ ਹੋਣ ਕੀਤਾ ਨਹੀਂ, ਕਿੰਨੇ ਬੱਚੇ ਪੜ੍ਹਾਏ ਆ, ਬਾਹਰ ਗਏ ਆ ਇਹਨਾਂ ਵਿੱਚੋਂ।
ਠੀਕ ਹੈ। ਇਹਨਾਂ ਸਿਰ ਤੇ ਗਏ ਆ, ਇਹਨਾਂ ਸਿਰ ਤੇ ਗਏ ਆ।
ਹਾਂਜੀ, ਇਹਨਾਂ ਸਿਰ ਤੇ ਪੜ੍ਹਾਈ ਕਰਾਈ ਆ ਸਾਰੀ, ਅੱਗ ਨੂੰ ਭੇਜੀ ਆ ਉਹਨੂੰ ਬਾਈ ਤੇਈ ਲੱਖ ਰੁਪਇਆ ਘਰੋਂ ਲਾਇਆ।
ਠੀਕ ਹੈ, ਠੀਕ ਹੈ। ਤੇ ਵਧੀਆ ਮਿਹਨਤ ਵਾਲਾ ਕੰਮ ਆ, ਪਰ ਮਨ ਲਾ ਕੇ ਕਰਨਾ ਪੈਂਦਾ ਕੋਈ ਵੀ ਜੇ ਨਵਾਂ ਆਉਂਦਾ ਤਾਂ, ਹਨਾ?
ਪੂਰਾ ਮਿਹਨਤ ਵਾਲਾ ਕੰਮ। ਹਾਂਜੀ ਹਾਂ, ਮੇਰੇ ਅਸੀਂ ਆਏ ਆ, ਇੱਕ ਬਾਹਰ ਬੂਰ ਬਾਹਰੀਆਂ ਨਹੀਂ ਛੱਡਦੇ, ਬਸ ਘਰੇ ਜ਼ਿਆਦੇ ਰਹਿੰਦੇ ਆ, ਵਿਹਲੇ ਤਾਂ ਲੈ ਜਾਂਦੇ ਆ, ਨਹੀਂ ਘਰੇ ਆ।
ਇਹ ਨਹੀਂ ਕਿ ਹਾਂ ਹਾਂ ਠੀਕ ਹੈ। ਤੇ ਘਰੇ ਵਧੀਆ ਪਲ ਜਾਂਦੀਆਂ?
ਵਧੀਆ ਪਲਦੀਆਂ ਜੀ ਮੱਕੀ।
ਠੀਕ ਹੈ। ਹੁਣ ਕਈਆਂ ਦੇ ਇਹ ਵੀ ਸਵਾਲ ਹੁੰਦੇ, ਕਹਿੰਦੇ ਵੀ ਘਰੇ ਪਲ ਜਾਂਦੀਆਂ, ਮੈਂ ਘਰੇ ਵੀ ਹੁਣ ਅੱਜ ਦੇ ਟਾਈਮ 'ਚ ਹਾਂ, ਕਿਉਂਕਿ ਨੀਰਾ ਚਾਰਾ ਸਹੀ ਹੋਵੇ, ਜਿਵੇਂ ਹੁਣ ਆਪਾਂ ਪਾ ਰੱਖਿਆ ਵਧੀਆ ਗਵਾਰੇ ਦਾ ਨੀਰਾ, ਨਾਲੇ ਹਰਾ ਵਿੱਚ ਵੀ ਵਿੱਚ ਕੁਤਰਾ ਪਾ ਦਈਦਾ, ਵਧੀਆ ਖਾਂਦੀਆਂ ਨਾ ਤੇ ਵਧੀਆ ਤਿਆਰ ਹੋ ਜਾਂਦੀਆਂ।
ਨਹੀਂ ਨਹੀਂ ਪਲਦੀਆਂ ਆ ਸਾਡੀਆਂ ਹੁਣ ਨਹੀਂ। ਹਾਂ, ਗਮਾਰੇ ਦਾ ਵਿੱਚ ਆ ਕੁਦਰਾ ਪਾ ਦੇ। ਹਾਂ ਹਾਂ, ਨੀਰਾ ਦੋ ਤਿੰਨ ਭੰਤਾ ਹੋਵੇ ਨਾ, ਮੂੰਗਫਲੀ ਦਾ, ਗਮਾਰੀ ਦਾ, ਆਏ ਆ।
ਠੀਕ ਹੈ, ਠੀਕ ਹੈ,
ਇੱਕ ਭੰਤਾ ਲਿਆਉਣਾ ਕਾਨੂੰਨ ਨੂੰ ਨਹੀਂ ਚੱਲ ਪਲਦੇ।
ਠੀਕ ਹੈ। ਤੇ ਬੱਕਰਾ ਵੀ ਆਪਣੇ ਘਰ ਦਾ ਹੀ ਰੱਖਿਆ ਵਾ, ਵਧੀਆ ਬਰੀਡਰ ਹੈ।
ਬੱਕਰਾ ਘਰ ਦਾ ਜੀ। ਹਾਂ ਹਾਂ, ਚਿੱਟੇ ਰੰਗ ਦਾ ਬਹੁਤ ਵਧੀਆ।
ਠੀਕ ਆ ਬਈ।
ਤੇ ਆਪਣਾ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੌ ਛੇ ਪੰਜਾਹ ਪੰਜ ਇਕੱਤੀ।
ਹਾਂਜੀ, ਸੋ ਹਾਂਜੀ, ਜੇ ਕਿਸੇ ਨੇ ਬੱਕਰੀਆਂ ਲੈਣੀਆਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਦੇਤੀ ਆ। ਚੰਗੀਆਂ ਬੱਕਰੀਆਂ, ਕੁਆਲਿਟੀ ਵਗੈਰਾ ਚੈੱਕ ਕਰ ਲਓ ਬੱਕਰੀ ਦੀ। ਦੇਖੋ ਜੀ। ਠੀਕ ਆ ਬਈ, ਅੱਗੇ ਦੇਖੀ ਚੱਲੋ ਬਈ ਕਾਟੂ ਮਾਲ।
ਉਹ।
ਤੇ ਮੰਡੀ ਇੱਥੋਂ ਚੈੱਕ ਕਰੋ, ਬਹੁਤ ਜ਼ਿਆਦਾ ਮੰਡੀ ਭਰਦੀ ਆ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਰੇਟ ਜਿਹੜੇ ਆਪਾਂ ਦੱਸਦੇ ਆ ਵੀਡੀਓ ਦੇ ਵਿੱਚ, ਵੀ ਦੱਸਿਆ ਕਰੋ ਵੀ ਰੇਟ ਕਿਵੇਂ ਲੱਗਦੇ ਆ, ਮਹਿੰਗੇ ਆ ਜਾਨਵਰ ਜਾਂ ਸਸਤੇ, ਤੁਹਾਨੂੰ ਕਿਵੇਂ ਲੱਗਦੇ ਆ ਰੇਟ, ਜ਼ਿਆਦਾ ਤਾਂ ਨਹੀਂ ਕਿਸੇ ਦਾ, ਕਮੈਂਟ ਜ਼ਰੂਰ ਕਰਿਆ ਕਰੋ। ਇੱਧਰ ਵੀ ਬੱਕਰੇ ਸਾਰੇ, ਤੇ ਕਿੱਥੋਂ ਕਿੱਥੋਂ ਆਪਣੀਆਂ ਵੀਡੀਓ ਦੇਖਦੇ ਆ ਵੀ ਜ਼ਰੂਰ ਦੱਸਿਆ ਕਰੋ। ਤੇ ਫਿਰ ਆਪਾਂ ਤੁਹਾਨੂੰ ਮੰਡੀਆਂ ਦੀ ਵੀਡੀਓ ਦਿਖਾਉਂਦੇ ਰਵਾਂਗੇ। ਤੇ ਇੱਧਰ ਵੀ ਸਾਰੇ ਬੱਕਰੇ ਆ, ਕੁਛ ਬੱਕਰੀਆਂ ਵਿੱਚ ਸਾਰੇ ਜਾਨਵਰ ਸੇਲ ਹੋਣ ਵਾਸਤੇ ਆਉਂਦੇ ਆ। ਤੇ ਜੇ ਕਿਸੇ ਨੇ ਬੀਟਲ ਬੱਕਰੀ ਲੈਣੀ ਹੈ, ਪੱਠਾਂ ਲੈਣੀ ਹੈ, ਤੇ ਮੰਡੀ ਤੇ ਤੁਸੀਂ ਆ ਸਕਦੇ ਹੋ। ਮੌੜ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ ਮਾਨਸਾ ਰੋਡ ਤੇ। ਤੇ ਲਗਾਤਾਰ ਸੌਦੇ ਹੁੰਦੇ ਆ, ਕਿਉਂਕਿ ਜਾਨਵਰ ਵੀ ਬਹੁਤ ਹੁੰਦਾ ਤੇ ਗਾਹਕ ਵੀ ਬਹੁਤ ਜ਼ਿਆਦਾ, ਇਹਨਾਂ ਸੌਦਾ ਹੋ ਗਿਆ। ਚੰਗੇ ਜਾਨਵਰ ਆ ਸਾਰੇ ਵੀ, ਕਰੋ ਚੈੱਕ, ਕੱਲਾ ਕੱਲਾ ਜਾਨਵਰ ਚੈੱਕ ਕਰ ਸਕਦੇ ਤੁਸੀਂ। ਚੰਗੇ ਚੰਗੇ ਜਾਨਵਰ ਆ ਸਾਰੇ। ਦਿਖਾਉਣੀ ਬੱਕਰੀ ਆਪਣੀਆਂ ਆਹ ਬੱਕਰੀ ਪਾਠਾ ਕੀ ਬੱਕਰੀ ਇਹ? ਠੀਕ ਹੈ। ਸੂਣ ਵਾਲੀਆਂ ਖਾਲੀ ਆ ਇਹ? ਸੂਣ ਵਾਲੇ ਕਿੰਨੇ ਚਿਰ ਦੇ? ਠੀਕ ਹੈ, ਠੀਕ ਹੈ।
आ जाए नहीं चाहिए भाई उस्ताद यूपी तक के।
ਹਾਂ, ਜਾਏਗੀ ਜਾਏਗੀ ਵੀਡੀਓ।
हाँ
ਦਿਖਾਉਣ ਲੱਗ ਬੱਕਰੀ ਦਿਖਾਉਣ ਲੱਗੇ ਤੁਹਾਨੂੰ ਵੀ ਫੁੱਲ weight ਦੇ ਵਿੱਚ, ਕਰੋ ਚੈੱਕ ਕਿੰਨੀ ਭਾਰੀ ਬੱਕਰੀ ਹੈ ਇਹ।
देखो बकरी
ਤੇ ਕਿੰਨੇ ਦੀ ਲਈ ਆਪਾਂ ਇਹ, ਖਰੀਦ ਲਈ ਅੱਜ?
ये ली है भाई, ये छब्बीस हजार में।
छब्बीस हजार में ले लिया।
हाँ यूपी मिर्जापुर, जिला सहारनपुर।
ये कहाँ से आए हो आप? यूपी मिर्जापुर से। पहली बार आए मंडी पे या पहले आते हैं?
नहीं आते हैं।
तो मंडी कैसी लगी आपको?
हाँ बढ़िया मंडी है,
जानवर वगैरह कैसे मिलते हैं, अच्छे हैं?
अच्छी मंडी है, बढ़िया रेट पे मिल रही है।
ਵਧੀਆ ਰੇਟ ਰੇਟ ਤਾਂ ਨਹੀਂ ਜ਼ਿਆਦਾ? ਠੀਕ ਆ। ਦੇਖ ਦੇਖੋ ਵੀ ਫੁੱਲ weight ਦੇ ਵਿੱਚ ਹੈ।
देखो कैसा माल मिलता है यहाँ पे। देखो
ਤੇ ਆ ਬਾਕੀ ਜਿਹੜੇ ਜਾਨਵਰ ਖੜੇ ਵੀ ਆਪਣੇ ਸਾਰੇ?
ये अपने है सारे बाग।
ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
तिहत्तर इक्यावन बावन बीस उनहत्तर
ਠੀਕ ਆ। ਤੇ ਆਉਂਦੇ ਰਹਿੰਦੇ ਹਾਈ ਮੰਡੀ ਹੈ?
हर मंडी आंदा है।
ਠੀਕ ਆ ਬਈ। ਦੇਖੋ ਵੀ ਜਾਨਵਰ, ਤੇ ਜਿਹੜੀ ਆਪਾਂ ਤੁਹਾਨੂੰ ਹੁਣ ਬੱਕਰੀ ਦਿਖਾਈ ਆ ਉਹ ਦੱਸਿਓ ਕਿਵੇਂ ਲੱਗੀ ਤੁਹਾਨੂੰ। ਉਹ weight ਦੇ ਹਿਸਾਬ ਨਾਲ ਖਰੀਦੀ ਗਈ ਆ ਵੀ weight ਬਹੁਤ ਜ਼ਿਆਦਾ ਬੱਕਰੀ ਦਾ ਉਹਦਾ। ਵੈਸੇ ਉਹ ਫੰਡਰ ਹੈਗੀ, ਮੰਨ ਕੇ ਚੱਲ ਬਣਦੀ ਨਹੀਂ, ਉਹ ਗੱਭਣ ਗੁੱਬਣ ਨਹੀਂ ਗੀ, ਖਾਲੀ ਬੱਕਰੀ ਆ ਉਹ। ਤੇ weight ਮੁੱਲ ਉਹਦਾ ਖਰੀਦ ਹੋਈ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਰੇਟ ਕਿਵੇਂ ਲੱਗਿਆ ਉਹਦਾ। ਪੱਚੀ ਹਜ਼ਾਰ ਦੇ ਵਿੱਚ ਖਰੀਦੀ ਉਹਨਾਂ ਨੇ। ਤੇ ਇੱਧਰ ਬੱਕਰੇ ਚੈੱਕ ਕਰ ਲਓ, ਆਹ ਬੱਕਰਾ ਦੇਖੋ। ਤੇ ਚੰਗੇ ਚੰਗੇ ਜਾਨਵਰ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਮੰਡੀਆਂ ਦੀ ਅਪਡੇਟ ਦਿੰਦੇ ਰਵਾਂਗੇ। ਵੀਡੀਓ ਨਾਲ ਜੁੜਿਆ ਕਰੋ ਤੇ ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਤੇ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਤੁਹਾਨੂੰ ਕਿਵੇਂ ਲੱਗਦੀਆਂ ਇਹ ਵੀ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਮੰਡੀ ਤੇ ਇੱਕ ਹੋਰ ਬੱਕਰਾ ਆਇਆ, ਇਹ ਵੀ ਤਾਂ ਤੁਹਾਨੂੰ ਦਿਖਾ ਦਿੰਦੇ ਆ।
ਦੇਖੋ ਵੀ ਬੱਕਰਾ, ਇਦਾਂ ਦੇ ਵੱਡੇ ਵੱਡੇ ਬੱਕਰੇ, ਚੰਗੇ ਬੱਕਰੇ ਆਉਂਦੇ ਸੇਲ ਵਾਸਤੇ। ਦੇਖੋ ਇੱਧਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਸਾਰੇ ਬੱਕਰੇ ਆ ਵੀ, ਕਿਸੇ ਨੇ ਮੀਟ ਵਾਸਤੇ ਬੱਕਰੇ ਲੈ ਜਾਣੇ ਆ ਜਾਂ ਵੈਸੇ ਤੁਸੀਂ ਲੈ ਜਾ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਬੱਕਰੀਆਂ ਦਿਖਾਉਣ ਲੱਗੇ ਆ ਵੀ, ਚੰਗੀਆਂ ਬੱਕਰੀਆਂ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਪਿੰਡ ਕੋਠਾ ਗੁਰੂ ਬਾਈ।
ਕੋਠਾ ਗੁਰੂ ਤੋਂ ਆਏ ਆ।
ਹਾਂਜੀ।
ਤੇ ਆਹ ਬੱਕਰੀ ਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਗੱਭਣ ਆ ਜਾਂ ਕਿਵੇਂ?
ਇਹ ਚਾਰ ਮਹੀਨੇ ਗੱਭਣ ਆ ਵੀਰੇ, ਬਗੈਰ ਕੰਨਾਂ ਦੀ ਬਹੁਤ ਚੰਗੀ ਕੁਆਲਿਟੀ ਹੈ।
ਚਾਰ ਮਹੀਨੇ ਦੀ ਗੱਭਣ ਆ। ਕੰਨਾਂ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਕਿੰਨੇ ਦੰਦ ਹੋਊਗੀ ਬੱਕਰੀ ਇਹ?
ਇਹ ਅੱਠ ਪਰਸ ਹੈ,
ਅੱਠ ਫਰੈਸ਼ ਆ ਬਈ, ਅੱਠ ਦੰਦ ਦੇਖ, ਨਵੇਂ ਦੰਦ ਅੱਠ, ਦੂਜੇ ਸੂਏ ਸੂਣਾ ਨੇ।
ਨਵੀਂ ਆ ਬਾਈ, ਦੂਜੇ ਸੂਏ ਸੂਣਾ ਬਾਈ ਨਾ।
ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ ਰੁਪਇਆ। ਮੰਡੀ ਤੇ ਲੱਗੀ ਜਾਂਦਾ ਰੇਟ?
ਹਾਂ, ਲੱਗੀ ਜਾਂਦਾ ਬਾਈ।
ਕਿੰਨਾ ਕੁ ਲੱਗ ਗਿਆ?
ਇਹਦਾ ਤੇਈ ਹਜ਼ਾਰ ਰੁਪਏ ਦਿੰਦੇ ਬਾਈ।
ਤੇਈ ਹਜ਼ਾਰ ਲੱਗ ਗਿਆ। ਇਹ ਸਹੀ ਨਹੀਂ ਲੱਗਿਆ ਮੁੱਲ ਹੈ?
ਹਾਂ, ਸਹੀ ਲੱਗਿਆ, ਕੁਆਲਿਟੀ ਵੀ ਚੰਗੀ ਆ ਬਾਈ।
ਤੇਈ ਹਜ਼ਾਰ ਰੁਪਇਆ ਮੁੱਲ ਲੱਗ ਗਿਆ। ਬੱਕਰੀ ਚੈੱਕ ਕਰ ਲਓ ਵੀ, ਫੁੱਲ ਕੁਆਲਿਟੀ ਦੇ ਵਿੱਚ। ਠੀਕ ਆ। ਤੇ ਅੱਗੇ ਬੱਕਰੀਆਂ ਜਿਹੜੀਆਂ ਆ ਬੈਠੀਆਂ ਆਪਣੀਆਂ,
ਆ ਆ ਵੀ ਬੱਕਰੀਆਂ ਇਹ ਇਕੱਠੀਆਂ,
ਇੱਕ ਉਹ ਠਾ ਦੇ ਪਰਲੀ, ਆਹ ਵੀ ਦੇਖੋ ਵੀ ਬੱਕਰੀ ਇੱਥੇ ਰੋਕ ਲਾ, ਕੋਈ ਨਹੀਂ। ਤੇ ਇਹ ਕਿੰਨੇ ਚਿਰ ਦੀ ਆ ਗੱਭਣ ਗੁੱਭਣ?
ਇਹ ਚਾਰ ਮਹੀਨੇ ਗੱਭਣ ਵੀਰੇ, ਇਹ ਚਾਰਾਂ ਦੀ
ਇਹ ਵੀ ਚਾਰ ਮਹੀਨੇ ਗੱਭਣ। ਕੁਆਲਿਟੀ ਚੈੱਕ ਕਰੋ ਵੀ ਬੱਕਰੀਆਂ, ਕੰਨ ਬਹੁਤ ਲੰਮੇ ਆ। ਤੇ ਇਹ ਕਿੰਨੇ ਦਾ ਪੂਰਿਆਂ ਚ ਹੀ ਅੱਠ?
ਆ। ਅੱਠ ਪੂਰੇ, ਇਹ ਛੇ ਦੰਦ ਦੀ ਹੈ ਬਾਈ, ਪਹਿਲੇ ਸੂਣਾ ਇਹ ਪੱਠ।
ਅੱਠ ਪੂਰੇ, ਛੇ ਦੰਦ ਆ ਜੀ, ਪਹਿਲੇ ਸੂਏ ਸੂਣਾ, ਛੇ ਦੰਦ ਬੱਕਰੀ। ਇਹਦਾ ਕੀ ਮੁੱਲ ਰਹੂਗਾ?
ਇਹਦਾ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ ਰੁਪਇਆ।
ਹਾਂਜੀ, ਹਾਂ ਹਾਂ, ਗੱਭਣ ਬਾਈ।
ਇਹਦਾ ਵੀ ਲੱਗਿਆ ਮੁੱਲ? ਕਿੰਨਾ ਕੁ ਲੱਗ ਗਿਆ ਹੋਊਗਾ?
ਇਹਦਾ ਬਾਈ ਹਜ਼ਾਰ ਰੁਪਏ ਦਿੰਦੇ ਬਾਈ, ਦਿੱਤੇ ਦਿੱਤੇ ਨਹੀਂ।
ਬਾਈ ਹਜ਼ਾਰ ਰੁਪਏ ਇਹਦਾ ਲੱਗ ਗਿਆ ਵੀ, ਦਿੱਤੀ ਨਹੀਂ ਬਾਈ।
ਕੁਆਲਿਟੀ ਦਾ ਮੁੱਲ ਹੀ ਹੈ ਵੀਰੇ ਯਾਰ।
ਠੀਕ ਆ। ਤੇ ਆਹ ਸਾਰੇ ਜਾਨਵਰ ਆਪਣੇ ਆ?
ਹਾਂ, ਆਪਣੀ ਆ।
ਆਹ ਵੀ ਬੱਕਰੀਆਂ ਸਾਰੀਆਂ ਸੇਲ ਵਾਸਤੇ ਆ। ਤੇ ਠੀਕ ਆ,
ਆ ਵੀ ਸੂਣ ਵਾਲੀ ਹੈ, ਆ ਵੀ ਦੂਜੇ ਸੂਏ,
ਆਹ ਦੂਜੇ ਸੂਏ ਸੂਣਾ ਬਈ। ਤੇ ਇਹ ਕਿੰਨੇ ਦੰਦਾਂ ਚ ਹੋਊਗੀ?
ਇਹ ਅੱਠ ਪਰਸੈਂਟ ਬਾਈ ਦੰਦ।
ਇਹ ਵੀ ਅੱਠ ਦੰਦ ਚ ਆ। ਤੇ ਇਹਦਾ ਮੁੱਲ?
ਇਹਦਾ ਬੱਤੀ ਹਜ਼ਾਰ ਰੁਪਏ ਬਾਈ।
ਇਹਦਾ ਬੱਤੀ। ਇਹਦਾ ਲੱਗਿਆ ਕੁਛ ਮੁੱਲ?
ਹਾਂ, ਇਹਦਾ ਬਾਈ ਹਜ਼ਾਰ ਰੁਪਏ।
ਬਾਈ ਬਾਈ ਹਜ਼ਾਰ ਦੇ ਹਿਸਾਬ ਨਾਲ ਲੱਗਿਆ ਮੁੱਲ। ਇਕੱਠਿਆਂ ਨੇ ਲਾਇਆ ਸੀ?
ਹਾਂ ਹਾਂ, ਇਕੱਠੇ ਨਹੀਂ, ਇਕੱਠਾ ਹੀ ਲੱਗਿਆ ਮੈਨੂੰ।
ਇਕੱਠਿਆਂ ਦਾ ਲੱਗਿਆ ਮੁੱਲ। ਠੀਕ ਆ। ਤੇ ਅੱਗੇ ਜਿਹੜੀਆਂ ਆ ਰਹਿ ਗਈਆਂ ਬੱਕਰੀਆਂ ਜਿਵੇਂ ਖੜੀਆਂ,
ਹਾਂ ਹਾਂ, ਦੇਖ ਲਓ ਬਾਈ, ਕੋਈ ਨਾ ਤੁਸੀਂ।
ਆਹ ਬੱਕਰੀਆਂ ਹੁਣ ਗੱਭਣਾ ਹੀ ਆ ਸਾਰੀਆਂ?
ਹਾਂ ਹਾਂ, ਇਹ ਆ ਆ ਵੀ ਪੱਠ ਸੂਣ ਵਾਲੀ ਬਾਈ।
ਇਹ ਵੀ ਗੱਭਣਾ ਸੂਣ ਵਾਲੀ ਬੱਕਰੀ ਵੀ।
ਹਾਂ, ਆ ਵੀ ਗੱਭਣ,
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਵੀਹ ਹਜ਼ਾਰ ਰੁਪਇਆ।
ਠੀਕ ਆ। ਤੇ ਆਪਣਾ ਨੰਬਰ ਬੋਲ ਦੋਗੇ?
ਲੰਬਰ ਨੇ ਤਿੰਨ ਨੰਬਰ ਤਾਂ ਹੈ, ਪਿੰਡ ਕੋਠਾ।
ਚਲੋ ਦੇਖੋ ਵੀ ਆ ਜਾਨਵਰ, ਮੋਬਾਈਲ ਹੈ ਨਹੀਂ ਬਾਈਆਂ ਕੋਲੇ, ਪਰ ਆਪਾਂ ਰੇਟ ਵਗੈਰਾ ਦੱਸਦੇ ਆ। ਤੇ ਚੰਗੀਆਂ ਬੱਕਰੀਆਂ ਚੰਗੇ ਰੇਟ 'ਚ ਹੀ ਸੇਲ ਹੋਣੀਆਂ, ਕਿਉਂਕਿ ਮੁੱਲ ਜਿਹੜਾ ਪੈਂਤੀ ਹਜ਼ਾਰ ਰੁਪਏ ਕੀਤਾ ਤੇ ਬਾਈ ਬਾਈ ਹਜ਼ਾਰ ਦੇ ਹਿਸਾਬ ਨਾਲ ਲੱਗ ਗਿਆ ਮੁੱਲ, ਇਕੱਠੇ ਪੈਸੇ ਲਾਏ ਆ ਕਿਸੇ ਨੇ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਰੇਟ ਕਿਵੇਂ ਲੱਗੇ ਮੰਡੀ ਦੇ। ਤੇ ਇੱਥੋਂ ਦੇਖੋ ਮੰਡੀ ਵੀ, ਮੌੜ ਮੰਡੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ। ਤੇ ਬਾਕੀ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਰੇਟ ਤੇ ਕਮੈਂਟ ਆ ਜਿਹੜੇ ਜ਼ਰੂਰ ਕਰਿਓ ਜੇ ਵੀ ਰੇਟ ਜਿਹੜੇ ਆਪਾਂ ਤੁਹਾਨੂੰ ਦੱਸੇ ਆ ਉਹ ਜਾਇਜ਼ ਆ ਜਾਂ ਜ਼ਿਆਦਾ ਮੁੱਲ ਆ। ਜਿਹੜਾ ਮੁੱਲ ਲੱਗਿਆ ਉਹ ਵੀ ਜ਼ਰੂਰ ਦੱਸਿਓ। ਬਾਈ ਬਾਈ ਹਜ਼ਾਰ ਲੱਗਿਆ ਉਹਨਾਂ ਬੱਕਰੀਆਂ ਦਾ ਮੁੱਲ ਤੇ ਪੈਂਤੀ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਆ ਬੱਕਰੀਆਂ ਸਾਰੀਆਂ, ਇਹ ਵੀ ਸੇਲ ਵਾਸਤੇ ਦੇਖੋ, ਸਾਰੀਆਂ ਸੇਲ ਹੋਣ ਵਾਸਤੇ ਆਈਆਂ। ਚੰਗੇ ਜਾਨਵਰ ਆਉਂਦੇ ਆ ਮੰਡੀ ਤੇ, ਮੰਡੀ ਤੇ ਪਹੁੰਚ ਜਾਇਆ ਕਰੋ ਜੇ ਕਿਸੇ ਨੇ ਖਰੀਦਣੇ ਹੁੰਦੇ ਆ। ਅੱਗੇ ਵੀ ਚੱਲਦੇ ਆ, ਦਿਖਾਉਂਦੇ ਆ। ਦੇਖੋ ਵੀ ਇੱਧਰ ਸਾਰੀਆਂ ਸੇਲ ਵਾਲੀਆਂ ਬੱਕਰੀਆਂ, ਕਰੋ ਚੈੱਕ।
ਸਾਰੇ ਜਾਨਵਰ ਸੇਲ ਵਾਲੇ ਆ। ਤੇ ਇੱਕ ਚੀਜ਼ ਹੋਰ ਦੇਖੋ ਬਈ, ਇਹ ਸੌਦਾ ਚੱਲੀ ਜਾਂਦਾ ਦੇਖੋ। ਤੇ ਜਾਨਵਰ ਚੰਗੇ ਆ ਤੇ ਹੈ ਵੀ ਜ਼ਿਆਦੇ ਆ। ਤੇ ਮੰਡੀ ਵੀ ਇੱਥੋਂ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਮੰਡੀ ਭਰੀ ਆ, ਚੰਗੀਆਂ ਚੰਗੀਆਂ ਬੱਕਰੀਆਂ।
ਦੇਖ ਲਓ, ਕੋਈ ਗੱਲ ਨਹੀਂ, ਦੇ ਲਓ, ਕਰ ਲਓ।
ਕਿੰਨੀਆਂ ਕੁ ਬੱਕਰੀਆਂ ਲਿਆਂਦੀਆਂ ਅੱਜ ਬਈ ਫਿਰ?
ਅੱਜ ਆਪਣੇ ਕੋਲ ਬਾਈ ਹੈਗੀ ਸੀ ਪੈਂਤੀ ਨਗ ਜੀ।
ਤੇ ਸੇਲ ਹੋ ਗਏ ਕੁਛ?
ਹਾਂ, ਬੱਕਰੇ ਸੇਲ ਹੋ ਗਿਆ, ਬੱਕਰੇ ਰਹਿ ਗਏ ਬਸ ਆਪਣੇ ਕੋਲ ਅਠਾਰਾਂ ਕੁ ਨਗ ਰਹਿ ਗਏ ਜੀ।
ਬੱਕਰੀਆਂ ਰਹਿ ਗਈਆਂ। ਹਾਂ ਠੀਕ ਆ। ਤੇ ਆਹ ਬੱਕਰੀ ਡਿਟੇਲ ਦੇ ਦਿਓ ਆਪਾਂ ਨੂੰ।
ਇਹ ਬਾਈ ਅੱਠ ਦਿਨ ਚੱਕਿਆ ਜੀ ਤੇ ਗੱਭਣ ਆ ਜੀ।
ਅੱਠ ਦੰਦ ਚੱਕੇ ਆ। ਕਿੰਨੇ ਚਿਰ ਦੀ?
ਇਹ ਸਾਢੇ ਤਿੰਨ ਮਹੀਨੇ ਦੀ।
ਸਾਢੇ ਤਿੰਨ ਮਹੀਨਿਆਂ ਦੀ।
ਹਾਂ, ਮੁੱਲ ਇਹਦਾ ਆਪਾਂ ਕੀਤਾ ਪੱਚੀ ਹਜ਼ਾਰ ਜੀ।
ਤੇ ਮੁੱਲ ਕੀ ਰਹੂਗਾ ਇਹਦਾ? ਪੱਚੀ ਹਜ਼ਾਰ।
ਹਾਂਜੀ, ਲੱਗੀ ਜਾਂਦੇ ਬੱਕਰੀਆਂ ਵਿੱਚੋਂ ਮਤਲਬ ਚਾਰ ਪੰਜ ਲੱਗੀ ਜਾਂਦੇ, ਚਾਰ ਪੰਜਾਂ ਦੇ ਤਾਈਂ।
ਲੱਗੀ ਜਾਂਦਾ ਮੰਡੀ ਦੇ ਕੋਲ? ਇਕੱਠਾਂ ਦਾ ਲੱਗੀ ਜਾਂਦਾ।
ਹਾਂ, ਮਤਲਬ ਕੋਈ ਢੇਰੀ ਵਾਲਾ ਵੀ ਆਇਆ ਨਾ।
ਠੀਕ ਆ, ਜੇ ਥੋੜਾ ਬਹੁਤਾ ਫਰਕ ਰਹਿ ਗਿਆ ਫਿਰ ਤਾਂ ਠੀਕ ਆ।
ਹਾਂ, ਚੱਲੀ ਜਾਂਦਾ ਜੀ।
ਤੇ ਅੱਗੇ ਆਹ ਬੱਕਰੀ ਆ ਗਈ ਜਿਵੇਂ,
ਇਹਨਾਂ ਪਿੱਛੇ ਬੱਚਾ ਇੱਕ ਜੀ।
ਬੱਚਾ ਇਹਦੇ ਮਗਰ।
ਹਾਂ, ਬੱਚੇ ਇਹਨਾਂ ਵਾਲੇ ਚੌਦਾਂ ਪਿੱਛੇ ਬਾਈ ਯਾਰ, ਗਿਆਰਾਂ ਬੱਚੇ ਛੋੜ ਆ ਪੂਰੇ ਤਗੜੇ।
ਠੀਕ ਠੀਕ ਆ।
ਜੇ ਕੋਈ ਪੱਟੀ ਲੋ, ਪੱਟੀ ਦੇ ਦਾਂਗੇ ਆਪਾਂ।
ਬਣ ਗਿਆ ਚੌਦਾਂ ਬੱਕਰੀਆਂ ਇਹ ਤੇ ਗਿਆਰਾਂ ਬੱਚੇ ਮਗਰ।
ਹਾਂ, ਗਿਆਰਾਂ ਬੱਚੇ ਛੋੜ ਆ ਜੀ। ਕੋਈ ਪੱਟੀ ਆ ਗਿਆ ਦੇ ਦਾਂਗੇ ਬਾਈ ਹਜ਼ਾਰ ਨੂੰ ਇਕੱਠੀ।
ਠੀਕ ਆ, ਠੀਕ, ਬਾਈ ਹਜ਼ਾਰ ਨੂੰ ਪੱਟੀ ਦੇ ਦਾਂਗੇ।
ਹਾਂ, ਜਹਾਂ ਆਪਣੋ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ।
ਤੇ ਉਹ ਵੀ ਆਪਣੇ ਕੋਲ ਜਾਨਵਰ ਆਉਂਦੇ ਰਹਿੰਦੇ ਆ। ਆ ਚੰਗੇ ਦੁੱਧ ਵਾਲੀਆਂ ਬੱਕਰੀਆਂ ਵੀ ਤੇ ਪੱਠਾਂ ਵੀ ਹੈਗੀਆਂ ਬੱਚਿਆਂ 'ਚ,
ਹਾਂ, ਬੱਚੇ ਬਹੁਤ ਤਗੜੇ ਵਿੱਚ। ਹਾਂਜੀ, ਆ ਪੱਠਾ ਹੈਗੀਆਂ ਵੀਰੇ, ਪੱਠਾ ਬੱਕਰੇ ਆ ਪੂਰੇ ਤਗੜੇ ਬੱਚੇ, ਚਾਰ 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 ਮਹੀਨਿਆਂ ਦੇ।
ਚੰਗੇ ਬੱਚੇ ਆ ਸਾਰੇ। ਠੀਕ ਆ। ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਆਪਣਾ ਪਿੰਡ ਧੂਰਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਆ।
ਆਪਣੇ ਚੌਵੀ ਘੰਟੇ ਹਾਜ਼ਰ ਹੁੰਦਾ ਮਾਲ ਜੀ। ਬੀਟਲ ਦੇ ਕੰਮ ਆਪਣਾ ਤੇ ਬਰਬਰੀ ਮਾਲਾ ਹੁੰਦੇ ਆ ਮਾਲ ਤੇ ਬੀਟਲ ਦਾ ਆਪਣੇ ਚੌਵੀ ਘੰਟੇ ਹੁੰਦਾ ਮਾਲ ਜੀ।
ਕੋਈ ਲੈਲਾ ਜਾਨਵਰ ਹੈ। ਠੀਕ ਹੈ। ਹਾਂਜੀ, ਚੌਵੀ ਘੰਟੇ ਹੁੰਦਾ। ਠੀਕ ਹੈ, ਠੀਕ ਹੈ।
ਵੱਡੇ ਵੱਡੇ ਬੋਕ ਹੋ ਗਏ ਚੰਗੇ, ਬਾਹਰ ਹੀ ਆਂਦਾ ਮਾਲ ਆਪਣਾ ਜੀ।
ਬਾਹਰ ਜਾਂਦਾ ਮਾਲ।
ਰੋਡਾਂ ਵਾਲੀ ਹਨੂੰਮਾਨਗੜ੍ਹ ਤੇ ਬੰਬੇ ਵਾਲੀ ਮਾਲ ਸਾਰੇ ਪਾਸੇ ਆਂਦਾ।
ਠੀਕ ਹੈ, ਸਾਰੇ ਜਾਂਦਾ ਆਪਣਾ।
ਹਾਂ, ਪਚਾਨਵੇਂ ਉੱਨੀ ਪੱਚੀ ਸਤਾਰਾਂ, ਪਿੰਡ ਧੂਰਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਤੇ ਆਪਣਾ ਨੰਬਰ ਦੱਸ ਦਿਓ। ਠੀਕ ਹੈ, ਠੀਕ ਹੈ। ਸੋ ਹਾਂਜੀ, ਜੇ ਕਿਸੇ ਨੇ ਲੈਣੀ ਹੈ ਬੱਕਰੀਆਂ, ਚੌਦਾਂ ਬੱਕਰੀਆਂ ਤੇ ਨਾਲ ਬੱਚੇ ਆ ਗਿਆਰਾਂ ਵੀ, ਤੇ ਬਾਈ ਹਜ਼ਾਰ ਦੀ ਪੱਟੀ ਨਾਲ ਦੇ ਦਾਂਗੇ ਜੇ ਕੋਈ ਇਕੱਠੇ ਲੈਂਦਾ ਤਾਂ। ਤੇ ਬਾਕੀ ਸੌਦਾ ਇਹਨਾਂ ਦਾ ਹੋਣ ਵਾਲਾ ਹੀ ਹੈ, ਲੱਗੀ ਵੀ ਜਾਂਦਾ ਮੁੱਲ ਇਹਨਾਂ ਦਾ, ਬਾਈ ਨੇ ਜਿਵੇਂ ਵੀਡੀਓ ਵਿੱਚ ਦੱਸਿਆ, ਤੇ ਕੋਈ ਝੂਠ ਨਹੀਂ ਗਾ, ਇੱਧਰ ਤੁਸੀਂ ਦੇਖ ਸਕਦੇ ਹੋ ਮੁੱਲ ਲੱਗੀ ਜਾਂਦਾ। ਤੇ ਅੱਗੇ ਚੱਲਦੇ ਹਾਂ ਆਪਾਂ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਲਓ ਤੇ ਪੇਜ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਪਾਰਟ ਦੇ ਵਿੱਚ, ਦੂਜਾ ਪਾਰਟ ਆਪਾਂ ਖਤਮ ਕਰਨ ਲੱਗੇ ਹਾਂ। ਧੰਨਵਾਦ ਜੀ।